ਪਠਾਨਕੋਟ ਦੀ ਉੱਚੀ ਪੁਲੀ ਗੋਲੀकांड ਵਿੱਚ ਸ਼ਾਮਲ 11 ਦੇ 11 ਮੁਜਰੀਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਗਦੀਸ਼ ਰਾਜ ਨੇ ਦੱਸਿਆ ਕਿ 27 ਸਤੰਬਰ ਨੂੰ ਉੱਚੀ ਪੁਲੀ ਵਿਖੇ ਆਪਣੀ ਗਲੀ ਵਿੱਚ ਬੈਠੇ ਨੌਜਵਾਨ ਰਿੰਕੂ ਨੂੰ ਕੁਝ ਨੌਜਵਾਨਾਂ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀ। ਜਿਸ ਸਬੰਧੀ ਪਹਿਲਾਂ ਹੀ 7 ਲੋਕ ਗ੍ਰਿਫਤਾਰ ਹੋ ਚੁੱਕੇ ਹਨ ਅਤੇ ਹੁਣ ਫਿਰ ਤੋਂ 4 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਨ੍ਹਾਂ ਦੱਸਿਆ ਕਿ ਇਸ ਵਿੱਚ ਐਸਐਚਓ ਡਿਵੀਜ਼ਨ ਨੰਬਰ 1 ਐਸਐਚਓ ਡਿਵੀਜ਼ਨ ਨੰਬਰ 2 ਅਤੇ ਸੀਆਈਏ ਸਟਾਫ ਦੇ ਇੰਚਾਰਜ ਵੱਲੋਂ ਸੰਯੁਕਤ ਆਪਰੇਸ਼ਨ ਕਰਕੇ ਇਹ ਗੋਲੀਕਾਂਡ ਵਾਲੇ ਵਿਅਕਤੀਆਂ ਨੂੰ ਫੜਿਆ ਗਿਆ ਹੈ ਜਿਨ੍ਹਾਂ ਪਾਸੋਂ ਇੱਕ ਪਿਸਤਲ 11 ਕਾਰਤੂਸ ਅਤੇ 120 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਉਹਨਾਂ ਦੱਸਿਆ ਕਿ ਜ਼ਿਆਦਾਤਰ ਮੁਜ਼ਲਿਮਾ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਅਤੇ ਪੁਲਿਸ ਇਸ ਸਰਚ ਤੇ ਵੀ ਲੱਗੀ ਹੋਈ ਹੈ ਕਿ ਇਹ ਹਥਿਆਰ ਕਿੱਥੋਂ ਲੈ ਕੇ ਆਏ ਅਤੇ ਇਹਨਾਂ ਦਾ ਕੀ ਉਦੇਸ਼ ਸੀ ਸਾਰੀ ਸਰਚ ਕਰਕੇ ਬਾਅਦ ਵਿੱਚ ਦੱਸਿਆ ਜਾਵੇਗਾ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕਿਸੇ ਵੀ ਕ੍ਰਿਮੀਨਲ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ ਜਿਹੜਾ ਵੀ ਉਸ ਦਾ ਸਾਥ ਦੇਵੇਗਾ ਉਸ ਦੇ ਖਿਲਾਫ ਹੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪਟਾਣਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਿਲਜੀਤ ਸਿੰਘ ਢਿੱਲੋਂ ਦੇ ਦਿਸ਼ਾ ਨਿਸ਼ਾਨ ਤਹਿਤ ਜੋ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਿਮੀਨਲ ਚੱਲ ਰਹੀ ਹੈ ਉਹਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੇ ਜਿਹੜੇ ਐਸਐਸਬਾਨ ਨੇ ਡਿਵੀਜ਼ਨ ਨੰਬਰ 1 ਦੇ ਐਸਐਸਬਾਨ ਅਤੇ ਸੀਐਨ ਚਾਰਜ ਇਹਨਾਂ ਨੇ ਤਿੰਨਾਂ ਨੇ ਬਹੁਤ ਵਧੀਆ ਇੱਕ ਸਫਲਤਾ ਹਾਸਲ ਕੀਤੀ ਹੈ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ 27 ਦੀ ਰਾਤ ਨੂੰ ਉੱਚੀ ਪੁਲੀ ਦੇ ਉੱਤੇ ਕੋਈ ਗੈਸਟਰਾਂ ਵੱਲੋਂ ਫਾਇਰਿੰਗ ਕਰਕੇ ਇੱਕ ਮੁੰਡੇ ਨੂੰ ਜ਼ਖਮੀ ਕੀਤਾ ਗਿਆ ਸੀ ਜਿਹਦੇ ਵਿੱਚ ਪਹਿਲਾਂ ਵੀ ਇੱਕ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਸੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਜੋ ਵੀ ਕ੍ਰਾਈਮ ਕਰੇ ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਲੜਾਂਗੇ ਉਸੇ ਲੜੀ ਤਹਿਤ ਜਿਹੜੇ ਉਸ ਵਾਰਦਾਤ ਨੂੰ ਜਾਮ ਦੇਣ ਵਾਲੇ ਸੀ ਉਹਨਾਂ ਨੂੰ ਐਸਐਚਓ ਡਿਵੀਜ਼ਨ ਨੰਬਰ 1 ਇਹਨਾਂ ਤੇ ਸੀਗੇ ਇਨਸਪੈਕਟਰ ਦੀ ਟੀਮ ਨੇ ਕਾਬੂ ਕਰ ਲਿਆ ਉਹਨਾਂ ਦੇ ਕੋਲੋਂ ਸਾਨੂੰ ਇੱਕ ਜਿਹੜਾ ਮੋਕੇ ਵਾਰਦਾਤ ਤੇ ਵਰਤਿਆ ਹੋਇਆ ਸੀ ਪਿਸਤਲ ਉਹ ਵੀ ਅਸੀਂ ਬਰਾਮਦ ਕਰ ਲਿਆ ਪਲੱਸ ਜਿਹੜਾ ਉਹਨਾਂ ਨੇ ਵਿੱਚ ਗੋਲੀਆਂ ਵੀ ਨਾਲ ਬਰਾਮਦ ਹੋਈਆਂ ਇਹ ਤੋਂ ਇਲਾਵਾ ਇਹ ਜਿਹੜੇ ਸਾਰੇ ਅਲਟੀਮੇਟਲੀ ਜਿਹੜੇ ਹੈਗੇ ਨੇ ਨਸ਼ੇ ਦੇ ਸੁੱਧਾਗਰ ਨੇ ਤੇ ਇਹਨਾਂ ਦੇ ਕੋਲੋਂ ਜਿਹੜੀ ਹਿਰੋਇਨ ਵੀ ਬਰਾਮਦ ਕੀਤੀ ਗਈ ਸਰ ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਹਾਂ ਇਹਨਾਂ ਦੇ ਸਾਰੇ ਇਹ ਜਿਹੜੇ ਹੈਗੇ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦਾ ਹੀ ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਉਹਦਾ ਕਿਤੇ ਮੈਂ ਪਹਿਲਾ ਪਰਚਾ ਬਾਕੀ ਸਾਰੇ ਦੇ ਖਿਲਾਫ ਕਿਸੇ ਦੇ ਦੋ ਕਿਹਦੇ ਤਿੰਨ ਕਿਹਦੇ ਚਾਰ ਪਰਚੇ ਲੱਗਣਾ ਨਹੀਂ ਇਹ ਜਿਹੜਾ ਕੰਟਰੀ ਬੇਟ ਜਿਹੜਾ ਇਹ ਲਿਖਲ ਮੈ ਆਪਣਾ ਹੋਇਆ ਸਰ ਕਿੰਨੇ ਗ੍ਰਿਫਤ ਕੀਤਾ ਤੁਹਾਨੂੰ ਕਰ ਲਿਆ ਸੀ ਹੁਣ ਇਸ ਮਾਮਲੇ ਚ ਟੋਟਲ ਜਿਹੜੇ 11 ਮੁਜਰਮ ਹੈ 11 ਦੇ 11 ਰੈਸਟੋਰ ਹੋ ਚੁੱਕੇ ਨੇ ਉਹਨਾਂ ਵਿੱਚੋਂ ਜਿਹੜੇ 6 ਜਿਹੜੇ ਉਹ ਸਾਡੇ ਕੋਲ ਬਾਕੀ ਸਾਰੇ ਜੇਲ੍ਹ ਚ ਲੱਗੇ ਨੇ 6 ਜਿਹੜੇ ਨੇ ਪੁਲਿਸ ਮਾਰ ਦਿੱਤੇ ਨੇ ਜਿਹਨਾਂ ਦੇ ਕੋਲ ਅਹੀਂ ਅੱਗੇ ਹੋਰ ਪੁਸ਼ਕਿਸ਼ ਕੀਤੀ ਜਾ ਰਹੀ ਹੈ ਇਹਨੇ ਜਿਹੜੇ 3 ਮੁਜਰਮ ਪਹਿਲਾਂ ਸੀ ਉਹਨਾਂ ਦੇ ਕੋਲ 25 ਗ੍ਰਾਮ ਹਿਰੋਨੋਗ੍ਰਾਮ ਦੋਹੀ ਜਿਹੜੇ ਦੋ ਮੁਜਰਮ ਬਾਅਦ ਚ ਹੋਏ ਨੇ ਉਹਨਾਂ ਦੇ ਕੋਲ 120 ਗ੍ਰਾਮ ਜਿਹੜੀ ਹਿਰੋਨੋਗ੍ਰਾਮ ਦੋਈ ਹੈ ਸਰ ਜੁਗੇਸ਼ਰ ਮਾਰ ਨਹੀਂ ਇਹ ਤਾਂ ਅਹੀਂ ਪੁਲਿਸ ਰਿਮਾਰਕ ਲਿਆ ਉਹਨਾਂ ਦਾ ਪੁਲਿਸ ਰਿਮਾਰਕ ਦੇ ਵਿੱਚ ਇਹਨਾਂ ਦੀ ਪੁਸ਼ਕਿਸ਼ ਕੀਤੀ ਜਾ ਰਹੀ ਹੈ ਇਹ ਕੁਝ ਜਨਰਲ ਕੋ ਇਹਨਾਂ ਨੇ ਹਥਿਆਰ ਲਿਆ ਉਹ ਸਾਡੀ ਪੁਛਗਿਸ ਵਿੱਚ ਆ ਗਿਆ ਪਰ ਸੌਰੀ ਅਸੀਂ ਤੁਹਾਡੇ ਨਾਮ ਦਾ ਰਿਲੀ ਕਰ ਸਕਦੇ ਫਿਰ ਜਲਦੀ ਉਹਨੂੰ ਵੀ ਅਰੈਸਟ ਕਰਕੇ ਉਹਦਾ ਨਾਮ ਵੀ ਤੁਹਾਡੇ ਸਾਹਮਣੇ ਉਜਾਗਰ ਕੀਤਾ ਜਾਏ ਵਾਰਨਿੰਗ ਹੈ ਜਿਵੇਂ ਸਾਡੇ ਮਾਂ ਜੋ ਐਸਐਸਪੀ ਸਾਡੇ ਪਹਿਲਾਂ ਹੀ ਤੋਂ ਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕ੍ਰਿਮੀਨਲ ਲੋਗ ਨੇ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਸੀ ਇੱਕ ਵਾਰ ਨੇ ਦਿੱਤੀ ਵੀ ਜਿਹੜਾ ਵੀ ਬੰਦਾ ਪਠਾਨਕੋਟ ਦੇ ਵਿੱਚ ਕਾਨੂੰਨ ਨੂੰ ਹੱਥ ਆਪਣੇ ਹੱਥ ਚਲੇਗਾ ਪੁਲਿਸ ਉਹਨਾਂ ਨੂੰ ਕਾਨੂੰਨੀ ਢੰਗ ਨਾਲ ਪੂਰੀ ਤਰ੍ਹਾਂ ਸ਼ਕਤੀ ਨਾਲ ਪੇਸ਼ ਆਵੇਗੀ ਤਾਂ ਜਿੱਦਾਂ ਤੁਹਾਡੀ ਜਾਣ ਇਹਦੇ ਵਿੱਚ ਟੋਟਲ ਜਿੱਦੋਂ ਅਸੀਂ ਤਫ਼ਤੀਸ਼ ਕੀਤੀ ਹੈ ਅੱਗੇ ਪੁੱਛਗੇ ਕਰਦੇਗਾ ਟੋਟਲ 11 ਮੁਜਰਮ ਹੋ ਗਏ ਜੀ 11 ਦੇ 11 ਮੁਜਰਮ ਜਿਹੜੇ ਅਰੈਸਟ ਹੋ ਚੁੱਕੇ ਨੇ ਨਹੀਂ ਹੁਣ ਤਾਂ ਟੋਟਲ 6 ਅਸੀਂ 6 ਇਨਫੈਕਟ 6 ਬੰਦੇ ਹੀ ਅਰੈਸਟ ਕੀਤੇ ਨੇ ਵਿੱਚ ਇਹਨਾਂ ਕੋਲ ਕੁਝ ਹੋ ਗਿਆ ਅਰਬਿਲ ਕੋਲ ਕੁਝ ਜੀ ਤਾਂ ਮੈਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਉਹਨਾਂ ਕੋਲ ਇੱਕ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਪਿਸਤਲ ਵਰਤਿਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਜੀ ਨਾਲ ਤੁਹਾਡੇ ਸਾਹਮਣੇ ਪਿਆ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਕੋਲ ਕਾਰਤੂਸ ਜਿਹੜੇ ਰੋਲ ਸੀ ਉਹ ਵੀ ਅਸੀਂ ਬਰਾਮਦ ਕਰ ਲਏ। ਕਿਵੇਂ ਸ਼ਹਿਰ ਦੇ ਵਿੱਚ ਦੇਖੋ ਜਿਹੜੀ ਵੀ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਜਿਹੜਾ ਗੈਰ ਕਾਨੂੰਨੀ ਕੰਮ ਕਰੇਗਾ ਮੈਂ ਪਹਿਲਾਂ ਹੀ ਕਹਿਆ ਸਾਡੇ ਜ਼ਿਲ੍ਹੇ ਦੇ ਮਾਨਜੋ ਐਸਐਸਪੀ ਸਾਹਿਬ ਨੇ ਬੜਾ ਸਪਸ਼ਟ ਨਿਰਦੇਸ਼ ਦਿੱਤੇ ਹੋਏ ਨੇ ਸਾਨੂੰ ਸਭ ਨੂੰ ਵੀ ਜਿਹੜਾ ਕ੍ਰਿਮੀਨਲ ਹੈ ਜਿਹੜਾ ਕ੍ਰਾਈਮ ਕਰਦਾ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼